ਸਾਊਦੀ ਅਰਬ ਦੀ ਜੇਲ੍ਹ 'ਚ ਬੰਦ ਜਗਦੀਸ਼ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਹੈ। ਦਰਅਸਲ ਜਗਦੀਸ਼ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ, ਜੋ ਕਿ ਰੋਜੀ ਰੋਟੀ ਲਈ ਸਾਊਦੀ ਅਰਬ 'ਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਇੱਕ ਸੜਕ ਹਾਦਸੇ 'ਚ ਉਸ ਦਾ ਟਰਾਲਾ ਹਾਦਸਾਗ੍ਰਸਤ ਹੋ ਗਿਆ ਸੀ, ਜਿਸ ਕਰਕੇ ਟਰਾਲੇ ਦੇ ਮਾਲਕ ਨੇ ਜਗਦੀਸ਼ ਨੂੰ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ, ਜਿਸ ਸਦਕਾ ਪਰਿਵਾਰ ਵੱਲੋਂ ਜਗਦੀਸ਼ ਨੂੰ ਵਤਨ ਵਾਪਸ ਮੰਗਵਾਉਣ ਲਈ ਭਗਵੰਤ ਮਾਨ ਨੂੰ ਅਪੀਲ ਕੀਤੀ ਗਈ ਹੈ। ਦੂਜੇ ਪਾਸੇ ਭਗਵੰਤ ਮਾਨ ਨੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿਵਾਇਆ ਹੈ ਕਿ ਉਹਨਾਂ ਵੱਲੋਂ ਜਗਦੀਸ਼ ਨੂੰ ਭਾਰਤ ਵਾਪਸ ਲਿਆਉਣ 'ਚ ਪੂਰਾ ਸਹਿਯੋਗ ਦਿੱਤਾ ਜਾਵੇਗਾ। ਦੱਸ ਦਈਏ ਕਿ ਜਗਦੀਸ਼ ਦੇ ਪਰਿਵਾਰ ਵਾਲਿਆਂ ਦੀ ਟੇਕ ਸਿਰਫ ਭਗਵੰਤ ਮਾਨ ਤੇ ਹੀ ਲੱਗੀ ਹੋਈ ਹੈ ਕਿ ਉਹ ਕਦੋਂ ਉਹਨਾਂ ਦੇ ਪੁੱਤਰ ਨੂੰ ਸਹੀ ਸਲਾਮਤ ਘਰ ਵਾਪਸ ਲੈ ਕੇ ਆਉਣਗੇ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਰਣਧੀਰ ਸਿੰਘ ਜੀ, ਅੱਜ ਭਗਵੰਤ ਮਾਨ ਕੋਲੇ ਆਏ ਸੀ, ਕਿਵੇਂ ਆਏ ਸੀ, ਕੀ ਕੰਮ ਆਏ ਸੀ?
ਹਾਂਜੀ ਜੀ, ਅਸੀਂ ਆਪਣੇ ਬ੍ਰਦਰ ਦੇ ਸਿਲਸਿਲੇ ਵਿੱਚ ਆਏ ਸੀ। ਮੇਰਾ ਬ੍ਰਦਰ 2017 ਵਿੱਚ ਗਿਆ ਸੀ ਸਾਊਦੀ ਅਰਬ, ਡਰਾਈਵਿੰਗ ਦੇ ਤੌਰ 'ਤੇ ਗਿਆ ਸੀ ਅਤੇ ਅਸੀਂ ਉਹ ਨਾ ਆਪਣਾ ਉਹਦਾ ਨਾ ਐਕਸੀਡੈਂਟ ਹੋ ਗਿਆ ਸੀ ਗੱਡੀ ਦਾ, ਟਰਾਲੇ ਦਾ, ਅਤੇ ਉਹਦੇ ਮਾਲਕ ਨੇ, ਚਲੋ ਉਹਦੀ ਰੱਬ ਦੀ ਕਿਸਮਤ ਨਾਲ ਉਹਦੀ ਜਾਨ ਤਾਂ ਬਚ ਗਈ, ਪਰ ਉਹਦੇ ਮਾਲਕ ਨੇ ਉਹਨੂੰ ਜੇਲ੍ਹ ਵਿੱਚ ਮਤਲਬ ਉਹ ਕਰਵਾ ਦਿੱਤਾ ਅਤੇ ਜੇਲ੍ਹ ਵਿੱਚ ਉਹ ਕਹਿੰਦਾ ਮੈਂ ਤੈਨੂੰ ਤਾਂ ਛੁਡਵਾਊਂਗਾ ਜੇ ਕਹਿੰਦਾ ਇੰਡੀਆ ਤੋਂ ਪੈਸੇ ਮੰਗਵਾਊਂਗਾ ਤੂੰ।
ਹਾਂ ਹਾਂ।
ਅਤੇ ਮਤਲਬ ਪੈਸੇ ਵੀ ਕਾਫੀ ਜ਼ਿਆਦਾ ਮੰਗ ਰਹੇ ਆ ਉਹ, ਅਤੇ ਲੱਖਾਂ ਰੁਪਈਆ ਮੰਗ ਰਹੇ ਆ, ਤਾਂ ਮਤਲਬ ਉੱਧਰਲਾ 1 ਲੱਖ ਰਿਆਲ ਤੇ ਉੱਪਰ ਪੈਸੇ ਮੰਗ ਰਿਹਾ ਉਹ, ਅਤੇ ਇੰਡੀਆ ਦਾ ਲਮਸਮ 22-23 ਲੱਖ ਰੁਪਈਆ ਬਣ ਜਾਂਦਾ ਇਸ 'ਤੇ।
ਕਿੰਨੇ? ਹਾਂ ਹਾਂ।
ਅਤੇ ਇੰਨੇ ਪੈਸੇ ਹੁੰਦੇ ਤਾਂ ਅਸੀਂ ਉਹਨਾਂ ਨੂੰ ਹੋਰ ਕਿਸੇ ਵਧੀਆ ਕੰਟਰੀ 'ਚ ਭੇਜ ਦਿੰਦੇ। ਅਤੇ ਉਹ 7 ਮਹੀਨੇ 8 ਮਹੀਨੇ ਹੋ ਗਏ ਜੀ ਉਹ ਜਗਦੀਸ਼ ਨੂੰ, ਅਤੇ ਉਹ ਆਪਣਾ ਉਹ ਕਹਿੰਦਾ ਮੇਰੀ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ ਉੱਥੇ।
ਕਿੱਥੇ ਆ ਹੁਣ ਉਹ, ਕੀ?
ਉਹ ਸਾਊਦੀ ਦੀ ਰਿਆਦ ਸ਼ਹਿਰ ਦੀ ਕੋਈ ਜੇਲ੍ਹ ਵਿੱਚ ਆਈ, ਸੀਜਨ ਮਲ ਜੇਲ੍ਹ ਹੈ ਜੀ ਕੋਈ ਉੱਥੇ, ਉਹਨਾਂ ਉੱਥੇ ਬੰਦ ਆਈ ਜੀ ਉਹ।
ਹਾਂ, ਕੀ ਕੀ ਸਜ਼ਾ ਕਹਿ ਕੇ ਜੇਲ੍ਹ 'ਚ ਕਰਵਾਇਆ ਹੈਗਾ? ਉਹਦੇ ਮਾਲਕ ਨੇ ਕਰਵਾਇਆ ਹੈ?
ਹਾਂਜੀ, ਉਹਦੇ ਮਾਲਕ ਨੇ ਕਰਵਾਇਆ। ਉਹ ਕਹਿੰਦਾ, ਮਾਲਕ ਕਹਿੰਦਾ ਮੈਨੂੰ ਪੈਸੇ ਦੇ ਮੰਗਵਾ ਦੇ ਇੰਡੀਆ ਤੋਂ, ਕਹਿੰਦਾ ਮੈਂ ਤੈਨੂੰ ਬਾਹਰ ਕਰਵਾ ਦੂੰਗਾ।
ਅੱਛਾ।
ਹਾਂ, ਮਤਲਬ ਕੋਈ ਉਹਦੀ ਹੁਣ ਤੱਕ ਪੇਸ਼ੀ ਨਹੀਂ ਪਈ, ਜਾਂ ਤਾਂ ਉਹਨੇ ਮਾਲਕ ਨੇ ਉਹਨੂੰ ਜ਼ਬਰਦਸਤੀ ਅੰਦਰ ਕਰਵਾਇਆ ਹੋਇਆ।
ਅੱਛਾ। ਮਹਿੰਦਰ ਸਿੰਘ ਜੀ, ਤੁਹਾਡਾ ਬੇਟਾ ਗਿਆ ਜੀ, ਤੁਸੀਂ ਕੀ ਸਮਝਦੇ ਹੋ ਸਾਊਦੀ ਅਰਬ ਵਰਗੀ ਕੰਟਰੀ 'ਚ ਗਿਆ ਹੈਗਾ ਤੇ ਹੁਣ ਕਿਵੇਂ ਕੀ ਕੰਡੀਸ਼ਨ 'ਚ ਫਸਿਆ ਹੋਇਆ? ਤੁਹਾਨੂੰ ਕੋਈ ਫੋਨ ਆਉਂਦਾ ਤਾਂ ਕੀ ਕਹਿੰਦਾ ਹੈਗਾ?
ਉਹ ਤਾਂ ਐਂ ਕਹਿੰਦਾ ਜੀ, ਮਤਲਬ ਮੈਨੂੰ ਉੱਥੇ ਤੋਂ ਛੁਡਾਓ, ਵੀ ਮੇਰਾ ਕੋਈ ਹੀਲਾ ਕਰੋ, ਵੀ ਮਾਨ ਸਾਹਿਬ ਕੋਲ ਜਾ ਕੇ ਆਓ, ਵੀ ਉਹ ਸਾਡਾ ਕੋਈ ਨਾ ਕੋਈ ਹੀਲਾ ਕਰਨਗੇ।
ਹੂੰ ਹੂੰ। ਹੁਣ ਕਿੱਥੇ ਆ ਉਹ, ਜੇਲ੍ਹ 'ਚ?
ਹੈਂ ਜੀ।
ਜੇਲ੍ਹ 'ਚ ਹੀ ਹੈ ਜੀ?
ਸਾਂ ਜੇਲ੍ਹ 'ਚ ਹੈ।
ਫੋਨ ਕਰਕੇ ਕੀ ਕਹਿੰਦਾ, ਦੁਖੀ ਹੈ, ਕਿਵੇਂ ਹੈ ਜੀ?
ਨਾ ਦੁਖੀ ਤਾਂ ਹੈ ਜੀ ਉੱਥੇ, ਕਿਹੜੇ ਹੁਣ ਸੁਖੀ ਤਾਂ ਹੈ ਨਹੀਂ ਜੇਲ੍ਹ 'ਚ, ਤਾਂ ਸੁਖੀ ਹੁੰਦਾ ਹੀ ਨਹੀਂ, ਦੁਖੀ ਹੋਇਆ।
ਅੱਛਾ, ਠੀਕ।
ਮਤਲਬ ਉਹ ਉੱਥੇ ਦੀ।
ਸਭ ਲੜਕਾ ਹੈ, ਕਿੱਥੋਂ ਆਇਆ ਜੀ, ਕਿੱਥੇ ਫਸਿਆ ਹੋਇਆ ਜੀ ਤੇ ਕੀ?
ਦੇਖੋ ਜੀ, ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡਾ ਜਿਹੜਾ ਯੂਥ ਹੈ ਉਹ ਇੱਥੇ ਰੋਜ਼ਗਾਰ ਦੀ ਘਾਟ ਕਰਕੇ ਵਿਦੇਸ਼ਾਂ ਵੱਲ ਨੂੰ ਵਹੀਰਾਂ ਘੱਤ ਰਿਹਾ। ਸਾਊਦੀ ਅਰਬ ਵਰਗੇ, ਮਸਕਟ ਵਰਗੇ, ਦੁਬਈ ਵਰਗੇ ਕੰਟਰੀਆਂ 'ਚ ਜਾ ਕੇ ਉੱਥੇ ਉਹਨਾਂ ਨੂੰ ਊਠ ਚਾਰਨੇ ਪੈ ਰਹੇ ਨੇ, ਟਿੱਬਿਆਂ 'ਚ ਧੱਕੇ ਖਾਂਦੇ ਨੇ ਸਾਡੇ ਨੌਜਵਾਨ ਮੁੰਡੇ, ਕਿਉਂਕਿ ਇੱਥੇ ਨੌਕਰੀ ਨਹੀਂ ਮਿਲਦੀ। ਸੋ ਮੇਰੇ ਕੋਲ ਹਰ ਰੋਜ਼ 30 ਤੋਂ 40 ਪਾਸਪੋਰਟ ਜਿਹੜੇ ਨੇ, ਜਾਂ ਤਾਂ ਉੱਥੇ ਜਿਹੜੇ ਫਸ ਗਏ ਉਹਨਾਂ ਦੇ ਨੇ, ਜਾਂ ਕੋਈ ਕਹਿੰਦਾ ਸਾਡੀ ਡੈੱਡ ਬੋਡੀ ਮੰਗਾ ਦਿਓ ਜੀ, ਜਾਂ ਉੱਥੇ ਜੇਲ੍ਹਾਂ 'ਚ ਬੈਠੇ ਨੇ। ਸੋ ਅੱਜ ਵੀ ਫਤਿਹਗੜ੍ਹ ਸਾਹਿਬ ਤੋਂ ਜਗਦੀਸ਼ ਨਾਂ ਦੇ ਮੁੰਡੇ ਦਾ ਇੱਕ ਮੇਰੇ ਕੋਲ ਕਾਗਜ਼ ਆਏ ਨੇ, ਉਹਨਾਂ ਦੇ ਬ੍ਰਦਰ ਤੇ ਉਹਨਾਂ ਦੇ ਪਿਤਾ ਜੀ ਆਏ ਨੇ ਮੇਰੇ ਕੋਲੇ। ਤੇ ਇੱਕ ਹੋਰ ਮਲੇਸ਼ੀਆ ਫਸੇ ਹੋਏ ਨੇ, ਉਹ ਸਾਡੇ MLA ਸਾਹਿਬ, ਉਹ ਕਹਿੰਦੇ ਮੈਂ ਤੁਹਾਨੂੰ ਕੱਲ੍ਹ ਨੂੰ ਪਹੁੰਚਾਊਂਗਾ, ਰੋਪੜ ਦੇ ਹਲਕੇ ਦੇ, ਗੜ੍ਹਸ਼ੰਕਰ ਦੇ ਹਲਕੇ ਦੇ ਨੇ। ਤੇ ਮੇਰੇ ਕੋਲੇ ਹਰ ਰੋਜ਼ ਆਉਂਦੇ ਨੇ। ਦੁੱਖ ਦੀ ਗੱਲ ਇਹ ਹੈ, ਚਲੋ ਆ ਜਾਣਗੇ, ਵਾਪਸ ਆ ਜਾਣਗੇ ਹੁਣ ਤਾਂ, ਕਿਉਂਕਿ ਗਏ ਤਾਂ ਇਹ ਇੱਥੋਂ ਜ਼ਮੀਨ ਵੇਚ ਕੇ ਜਾਂ ਮਾਂ ਦੇ ਗਹਿਣੇ ਵੇਚ ਕੇ ਗਏ ਤਾਂ ਕਮਾਈਆਂ ਕਰਨ ਸੀ, ਪਰ ਹੁਣ ਜਾਨ ਤੇ ਬਣ ਗਈ। ਹੁਣ ਇਸੇ ਗੱਲ 'ਚ ਭਲਾਈ ਮੰਨ ਰਹੇ ਹਾਂ ਕਿ ਆ ਜੇ ਬਸ ਇੱਥੇ ਔਰ ਇੱਕ ਡੰਗ ਰੋਟੀ ਖਾ ਲਾਂਗੇ। ਸੋ ਮੈਂ ਤੁਹਾਡੇ ਜ਼ਰੀਏ ਇਹ ਵੀ ਬੇਨਤੀ ਕਰਦਾ, ਖਾਸ ਤੌਰ ਤੇ ਜਦੋਂ ਖਾੜੀ ਮੁਲਕਾਂ 'ਚ ਜਾਣਾ ਤਾਂ ਜਿਹੜਾ ਪੂਰੀ ਜਾਣਕਾਰੀ ਤੇ ਪੂਰਾ ਇਨਕੁਆਇਰੀ ਕਰਕੇ ਜਾਓ, ਕਿਉਂਕਿ ਏਜੰਟ ਇੱਥੇ ਸੁਪਨੇ ਦਿਖਾ ਦਿੰਦੇ ਨੇ, ਹੋਰ ਹੁੰਦੇ ਨੇ, ਉੱਥੇ ਜਾ ਕੇ ਨਿਕਲਦਾ ਕੁਝ ਹੋਰ ਹੈ। ਸੋ ਮੈਂ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਜੇ ਕਿਤੇ ਇਨਕੁਆਇਰੀ ਕਰਕੇ ਜਾਣ ਜਾਂ ਕਿਸੇ ਪੱਕੇ ਬੰਦੇ ਰਾਹੀਂ ਜਾਣ ਤਾਂ ਉੱਥੇ ਕੰਮ ਮਿਲ ਸਕਦਾ, ਨਹੀਂ ਤਾਂ ਉੱਥੇ ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ ਕਿ ਛਾਂਟੇ ਮਾਰ-ਮਾਰ ਕੇ ਕੰਮ ਕਰਾਉਂਦੇ ਨੇ, ਪਾਸਪੋਰਟ ਖੋਹ ਕੇ ਰੱਖ ਲੈਂਦੇ ਨੇ, ਗੱਲ-ਗੱਲ ਤੇ ਉਹ ਜੇਲ੍ਹ ਕਰਾ ਦਿੰਦੇ ਨੇ। ਕਾਨੂੰਨ ਉਹਨਾਂ ਦੇ ਸ਼ਰੀਅਤ ਦੇ ਨੇ, ਸਖਤ ਨੇ। ਬਹੁਤ ਸਾਰੇ ਮੁੰਡੇ ਹਜੇ ਵੀ ਜੇਲ੍ਹਾਂ 'ਚ ਬੈਠੇ ਨੇ, ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਵਾਪਸ ਲੈ ਕੇ ਆਈਏ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।